ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਇਆ ਤੁਹਾਨੂੰ ਦੱਸ ਦਈਏ ਜੋਗਿੰਦਰ ਸਿੰਘ ਉਗਰਾਹਾ ਦੇ ਉੱਤੇ ਕੁਝ ਕਿਸਾਨ ਆਗੂਆਂ ਨੇ ਤਿੱਖੇ ਨਿਸ਼ਾਨੇ ਸਾਧੇ ਹਨ ਉਹਨਾਂ ਨੇ ਕਿਹਾ ਹੈ ਕਿ ਬੀਤੇ ਦਿਨ ਇੱਕ ਵਿਸ਼ਾਲ ਰੈਲੀ ਦੇ ਵਿੱਚ ਜੋਗਿੰਦਰ ਸਿੰਘ ਉਗਰਾਹਾ ਦੇ ਵੱਲੋਂ ਕੁਝ ਇਹੋ ਜਿਹੇ ਸ਼ਬਦ ਵਰਤੇ ਗਾਨ ਜੋ ਕਿ ਨਿੰਦਣਯੋਗ ਹਨ ਕਈ ਕਿਸਾਨ ਜਥੇਬੰਦੀਆਂ ਇਸ ਦਾ ਵਿਰੋਧ ਕਰਦੀਆਂ ਹੋਈਆਂ ਨਜ਼ਰ ਆਈਆਂ ਹਨ ਅਤੇ ਕੀ ਕੁਝ ਕਹਿਣਾ ਉਹਨਾਂ ਦਾ ਆਓ ਤੁਹਾਨੂੰ ਸੁਣਾਉਂਦੇ ਆ ਜਗਿੰਦਰ ਸਿੰਘ ਰਹਾ ਨੇ ਇੱਕ ਦੋ ਦਿਨ ਪਹਿਲਾਂ ਵੀਡੀਓ ਪਾਈ ਸੀ ਪ੍ਰਵਾਸੀ ਮਜ਼ਦੂਰਾਂ ਬਾਰੇ ਉਸ ਦੇ ਵਿੱਚ ਉਹਨੇ ਜ਼ਿਕਰ ਕੀਤਾ ਸੀ ਕਿ ਭਾਰਤੀ ਜਨਤਾ ਪਾਰਟੀ ਨੂੰ ਹੀ ਇਸ ਜੋ ਮਸਲਾ ਪ੍ਰਵਾਸੀ ਮਜ਼ਦੂਰਾਂ ਵਾਲਾ ਉਹਦਾ ਫਾਇਦਾ ਹੋ ਰਿਹਾ ਤੇ ਭਾਰਤੀ ਜਨਤਾ ਪਾਰਟੀ ਨੇ ਹੀ ਸ਼ੰਭੂ ਦੇ ਖਨੌਰੀ ਬਾਰਡਰਾਂ ਤੇ ਧਰਨੇ ਲਵਾਏ ਸੀ ਕਿ ਕਿਸਾਨ ਜਿੱਥੇ ਬੰਦੀਆਂ ਦੀ ਏਕਤਾ ਕਖੜੇ ਕਰੇਲੀਆਂ ਕੀਤੀ ਹੈ ਕਖੜੇ ਕਰੇਲੀਆਂ ਟਕੜੇ ਕਰੇਲੀ ਕਰੇਲੇ ਉਸੇ ਭਾਰਤੀ ਜਨਤਾ ਪਾਰਟੀ ਨੇ ਕੀਤੀ ਸੀ ਇਸ ਬਿਆਨ ਦੀ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਸਖਤ ਨਖੇਦੀ ਕਰਦੇ ਹਾਂ ਜਗਿੰਦਰ ਸਿੰਘ ਰਾਹ ਦੇ ਕੋਲ ਜੇਕਰ ਕੋਈ ਸਬੂਤ ਹੈਗਾ ਵੀ ਭਾਰਤੀ ਜਨਤਾ ਪਾਰਟੀ ਨੇ ਧਰਨੇ ਲਵਾਏ ਸੀ ਤੇ ਉਹ ਸਬੂਤ ਪੇਸ਼ ਕੀਤਾ ਜਾਵੇ ਲੋਕਾਂ ਦੇ ਸਾਹਮਣੇ ਰੱਖਿਆ ਜਾਵੇ ਪੰਜਾਬ ਦੇ ਦੇਸ਼ ਦੇ ਲੋਕਾਂ ਦੇ ਸਾਹਮਣੇ ਨਹੀਂ ਤੇ ਆਪਣਾ ਬਿਆਨ ਉਹਨਾਂ ਨੂੰ ਜੋ ਉਹਨਾਂ ਕੋਰਟ ਕੀਤਾ ਵਿੱਚ ਉਹ ਵਾਪਸ ਲਵੇ ਸਾਡੀ ਸਖਤ ਚੇਤਾਵਨੀ ਆ ਅਸਰ ਜੇ ਭਾਰਤੀ ਜਨਤਾ ਪਾਰਟੀ ਤੇ ਇਕਤਾ ਤੋੜਨ ਵਾਲੀਆਂ ਗੱਲਾਂ ਕਰੂਗੀ। ਬਾਕੀ ਵੀ ਜਿਹੜੇ ਸਾਰੇ ਆ ਜਿਨ੍ਹਾਂ ਨੂੰ ਕਿਸਾਨਾਂ ਤੋਂ ਮਜ਼ਦੂਰਾਂ ਤੋਂ ਉਹਨਾਂ ਦੇ ਵਿਚਾਰਚੇ ਤੋਂ ਡਰ ਲੱਗਦਾ ਉਹ ਕਰਨਗੇ ਹੀ ਐਸਾ। ਪਰ ਐਸੀ ਤੇ ਅਸੀਂ ਤੇ ਸਮਝਦੇ ਆ ਜਗਿੰਦਰ ਸਿੰਘ ਗਰਾਹ ਕਿਸਾਨ ਜਥੇਬੰਦੀਆਂ ਦੀ ਇਕਤਾ ਵਿੱਚ ਵੱਡਾ ਜਿਹੜਾ ਵਾ ਭੰਗ ਪਾ ਰਿਹਾ ਡੰਟ ਪਾ ਰਿਹਾ ਵਾ ਰੋੜਾ ਟਿਕਾ ਰਿਹਾ ਤੇ ਭਾਰਤੀ ਜਨਤਾ ਪਾਰਟੀ ਦੇ ਅਠਾਂ ਵਿੱਚ ਖੇਡ ਰਿਹਾ। ਇਸ ਇਹ ਜਿਹੜਾ ਵਾ ਕੇਂਦਰ ਸਰਕਾਰ ਦੇ ਕਾਰਪੋਰੇਟ ਹੱਥਾਂ 'ਚ ਖੇਡ ਰਿਆ ਕਿਸਾਨ ਜਿੱਥੇ ਬੰਦੀਆਂ ਦੀ ਕਿਸਾਨ ਮੋਰਚੀਆਂ ਦੀ ਜਿਹੜੀ ਆ ਉਹ ਏਕਤਾ ਨੂੰ ਡੰਟ ਪਾ ਜਾ ਕੇ ਉਹਨੂੰ ਨੁਕਸਾਨ ਪਹੁੰਚਾ ਗਏ ਇਸ ਲਈ ਅਸੀਂ ਇਹ ਕਹਿੰਨੇ ਆ ਕਿ ਜੇਕਰ ਭਾਰਤ ਜਨਤਾ ਪਾਰਟੀ ਨੇ ਧਰਨੇ ਲਵਾਏ ਸੀ ਤੇ ਫਿਰ ਉਹਨਾਂ ਨੂੰ ਆਟਾ-ਆਟੇ ਫੋਟ ਕੰਡਾ ਕਿਉਂ ਕੀਤੀਆਂ ਉਹਨਾਂ ਦੇ ਉੱਤੇ ਉਹਨਾਂ ਨੇ 6 ਫਰਵਰੀ ਨੂੰ ਕਹਿੰਦਾ ਕਰਤੀਆਂ 14 ਫਰਵਰੀ ਨੂੰ ਧਰਨਾ ਆਪਣਾ 14 ਫਰਵਰੀ 14 ਫਰਵਰੀ ਤੋਂ ਧਰਨਾ ਸ਼ੁਰੂ ਹੋਣਾ ਹੈ 13 ਫਰਵਰੀ ਤੋਂ ਤੇ ਉਹਨਾਂ ਨੇ ਉਥੇ ਇੰਨੀ ਵੱਡੀ ਫੋਰਸ 70000 ਬੰਦਾ ਲਾ ਕੇ ਤੇ ਕਿਸਾਨਾਂ ਨੇ ਉਥੇ ਕਿੰਨਾ ਤਿਆਰ ਕੀਤਾ ਉਥੇ ਉਥੇ ਸ਼ੁਭਦੀਪ ਆਪਣਾ ਬੱਲੋ ਦੀ ਜਿਹੜੀ ਆ ਸ਼ੁਭਦੀਪ ਦੀ ਉਥੇ ਸ਼ਹੀਦੀ ਹੋਈ ਆ ਇਹ ਜਿਹੜੇ ਇਸ ਤਰ੍ਹਾਂ ਦਾ ਵਰਤਾਨ ਸਿਰਜਣਾ ਵਾ ਇਹ ਬਹੁਤ ਹੀ ਮਦ ਭਾਗਾ ਵਾ ਜਗਿੰਦਰ ਸਿੰਘ ਅਗਰਹਾ ਨੂੰ ਤੁਰੰਤ ਆਪਣਾ ਬਿਆਨ ਵਾਪਸ ਲੈਣਾ ਚਾਹੀਦਾ ਪੰਜਾਬ ਦਾ ਕੋਈ ਸਬੂਤ ਪੇਸ਼ ਕਰਨਾ ਚਾਹੀਦਾ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਇਸ ਬਿਆਨ ਦੀ ਕੋਰ ਨਿੰਦਾ ਕਰਦੇ ਹਾਂ ਵੈਰੂ ਜੀ ਕਾ ਖਾਲਸਾ ਵੈਰੂ ਜੀ ਕੀ ਫਤਿਹ